Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਥਿੰਦ ਸਾਹਿਬ, ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਟਹਿਣਾ ਜੀ, ਹੁਣ ਜਦੋਂ ਲੈਂਡ ਪੂਲਿੰਗ ਨੀਤੀ ਪੰਜਾਬ ਦੀ ਸਰਕਾਰ ਨੇ ਖਤਮ ਕਰ ਦਿੱਤੀ ਹੈ, ਹੁਣ ਪੰਜਾਬ ਸਰਕਾਰ ਦੀ ਪਾਪੂਲੈਰਿਟੀ ਵੱਧ ਰਹੀ ਹੈ ਜਾਂ ਕਿਰਕਰੀ ਹੋ ਰਹੀ ਹੈ?
ਦੇਖੋ, ਵਿਰੋਧੀਆਂ ਦੇ ਵੱਲੋਂ ਤਾਂ ਇਸ ਵੇਲੇ ਕਿਰਕਰੀ ਹੀ ਕੀਤੀ ਜਾ ਰਹੀ ਹੈ। ਉਹ ਇਹ ਗੱਲ ਕਹਿੰਦੇ ਜੀ ਕਿ ਦੇਖੋ, ਪੰਜਾਬ ਦੀ ਸਰਕਾਰ ਦੇ ਵੱਲੋਂ ਚਲਾਕੀ ਕੀਤੀ ਗਈ ਸੀ ਤੇ ਭਾਈ ਇਉਂ ਹੀ ਸਾਰਾ ਕੁਝ ਦਬੂ ਕੁਸਲੂ ਚੱਲੀ ਜਾਣਾ, ਪਰ ਏਦਾਂ ਹੋ ਨਹੀਂ ਸਕਿਆ। ਤੇ ਉਹਨਾਂ ਨੇ ਇਹ ਗੱਲ ਕਹੀ ਹੈ ਵਿਰੋਧੀ ਪਾਰਟੀਆਂ ਨੇ ਅੱਜ ਵੀ ਕਿ ਭਾਈ ਆਹ ਦੇਖ ਲਓ, ਤਸਵੀਰ ਸਭ ਦੇ ਸਾਹਮਣੇ ਆ ਵੀ ਉਹ ਦਬਲੂ ਕੁਸਲੂ ਕਰਨਾ ਇਹਨਾਂ ਨੂੰ ਮਹਿੰਗਾ ਕਿੰਨਾ ਪਿਆ। ਤੇ ਅੱਜ ਸੁਖਬੀਰ ਸਿੰਘ ਬਾਦਲ ਨੇ ਵੀ, ਅੱਜ ਕਾਂਗਰਸ ਦੇ ਨੇਤਾਵਾਂ ਨੇ ਵੀ ਇਹ ਗੱਲ ਕਹੀ ਹੈ ਜੀ ਕਿ ਆਮ ਆਦਮੀ ਪਾਰਟੀ ਯੂ ਟਰਨ ਵਾਲੀ ਸਰਕਾਰ ਆ, ਇਹਨਾਂ ਨੇ ਇੱਕ ਵਾਰ ਫਿਰ ਯੂ ਟਰਨ ਲੈ ਲਿਆ ਤੇ ਇਹੀ ਇਹਨਾਂ ਦਾ ਹਾਸਲ ਆ, ਇਸ ਤੋਂ ਬਿਨਾਂ ਹੋਰ ਕੁਝ ਵੀ ਨਹੀਂ ਆ। ਆ ਮੈਂ ਹੁਣੇ ਹੁਣੇ ਬਿਆਨ ਪੜ੍ਹ ਕੇ ਹਟਿਆ ਵੀ ਬਲਵੀਰ ਸਿੰਘ ਰਾਜੇਵਾਲ ਨੇ ਤੇ ਸੰਯੁਕਤ ਕਿਸਾਨ ਮੋਰਚੇ ਦੇ ਬਾਕੀ ਆਗੂਆਂ ਨੇ ਗੱਲ ਕਹੀ ਆ। ਉਹ ਕਹਿੰਦੇ ਭਾਵੇਂ ਸਰਕਾਰ ਨੇ ਗੱਲ ਕਹਿਤੀ ਹੈ ਵੀ ਅਸੀਂ ਇਹ ਜਿਹੜੀ ਲੈਂਡ ਪੂਲਿੰਗ ਨੀਤੀ ਵਾਪਸ ਲੈਂਦੇ ਆ, ਪਰ ਜਿੰਨੀ ਦੇਰ ਤੱਕ ਡੀ ਨੋਟੀਫਾਈ ਨਹੀਂ ਕਰਦੇ ਉਨੀ ਦੇਰ ਤੱਕ ਅਸੀਂ ਯਕੀਨ ਨਹੀਂ ਕਰਦੇਗੇ। ਉਹ ਕਹਿੰਦੇ ਜੋ ਮਰਜ਼ੀ ਕਹੀ ਜਾਣ, ਪਰ ਅਸੀਂ ਓਨਾ ਚਿਰ ਯਕੀਨ ਨਹੀਂ ਕਰਾਂਗੇ। ਸੋ ਪੰਜਾਬ ਦੀ ਸਰਕਾਰ ਦੀ ਇਸ ਮਸਲੇ ਦੇ ਵਿੱਚ ਹੈਗੀ ਤਾਂ ਕਿਰਕਰੀ ਆ, ਕੋਈ ਮੰਨੇ ਜਾਂ ਨਾ ਮੰਨੇ। ਉਹਦਾ ਕਾਰਨ ਸਭ ਤੋਂ ਵੱਡਾ ਇਹ ਆ, ਜਿਹੜਾ ਕਿ ਬਹੁਤ ਮਹੱਤਵਪੂਰਨ ਗੱਲ ਆ, ਕਾਰਨ ਇਹ ਹੈ ਜੀ ਕਿ ਜਿਹੜੇ ਨੇਤਾਵਾਂ ਨੇ ਹੁਣ ਤੱਕ ਗੱਲ ਜਚਾਉਣ ਦੀ ਕੋਸ਼ਿਸ਼ ਕੀਤੀ ਸੀ ਤੇ ਭਾਈ ਇਹ ਤਾਂ ਬਹੁਤ ਵਧੀਆ ਪਾਲਿਸੀ ਹੈ, ਇਹ ਤਾਂ ਜੀ ਕਿਸਾਨ ਦਾ ਉਭਾਰ ਕਰੂਗੀ, ਇਹ ਵਿਕਾਸ ਬਹੁਤ ਕਰੂਗੀ, ਹੁਣ ਜਦੋਂ ਇਹ ਵਾਪਸ ਲੈ ਲਈਏ ਉਹਨਾਂ ਦੇ ਵਿੱਚੋਂ ਕੋਈ ਵੀ ਨਹੀਂ ਬੋਲ ਰਿਹਾ ਜੀ।
ਜਾਂ ਜਿਹੜੀ ਇਹ ਲੋਕਾਂ ਦੀ ਰੰਜਿਸ਼ ਹੈ, ਇਹ ਦਿੱਲੀ ਵਾਲਿਆਂ ਦੇ ਮਗਰ ਨਹੀਂ ਪੈ ਰਹੇ, ਇਹ ਕੀ ਗੱਲ ਹੋ ਗਈ?
ਦੇਖੋ ਜੀ, ਲੋਕ ਨਾ ਲੋਕਾਂ ਨੂੰ ਇਹ ਹੈ ਜੀ ਕਿ ਕਿਸੇ ਨੇ ਵੀ ਕੀਤਾ ਸਾਡਾ ਨੁਕਸਾਨ ਕੀਤਾ, ਕਿਸੇ ਨੇ ਵੀ ਕੀਤਾ ਸਾਡਾ ਨੁਕਸਾਨ ਕਰਨ ਦੀ ਕੋਸ਼ਿਸ਼ ਕੀਤੀ ਆ। ਗੱਲ ਇਹ ਹੈ ਜੀ, ਲੋਕ ਇਹ ਗੱਲ ਕਹਿੰਦੇ ਵੀ ਭਾਵੇਂ ਦਿੱਲੀ ਵਾਲੇ ਆ ਭਾਵੇਂ ਕੋਈ ਵੀ ਆ, ਜੇਕਰ ਪੰਜਾਬ ਵਾਲੇ ਪਹਿਲੇ ਦਿਨ ਹੀ ਇਹ ਗੱਲ ਕਹਿ ਦਿੰਦੇ ਜੀ ਕਿ ਅਸੀਂ ਤੇਰੇ ਖਿਲਾਫ ਆ, ਜਾਂ ਆਪਣੇ ਜਿਹੜੇ ਵੱਡੇ ਹੈਗੇ ਦਿੱਲੀ ਵਾਲੇ ਉਹਨਾਂ ਨੂੰ ਮਨਾ ਲੈਂਦੇ ਤਾਂ ਗੱਲ ਹੋਰ ਹੁੰਦੀ, ਪਰ ਹੁਣ ਲੋਕ ਸਾਰਿਆਂ ਨੂੰ ਇੱਕੋ ਰੱਸੇ ਬੰਨ੍ਹ ਰਹੇ।
ਅੱਛਾ, ਹੁਣ ਦੱਸਿਓ ਵੀ ਅਕਾਲੀ ਦਲ ਅਸਲੀ ਕਿਹੜਾ, ਸੁਖਬੀਰ ਸਿੰਘ ਬਾਦਲ ਜਾਂ ਕਿ ਹਰਪ੍ਰੀਤ ਸਿੰਘ ਬਾਗੀ?
ਬਿਲਕੁਲ ਜੀ, ਗੱਲ ਇਹ ਹੈ ਕਿ ਅਕਾਲੀ ਦਲ ਦੇ ਵਿੱਚੋਂ ਅਕਾਲੀ ਦਲ ਦਾ ਨਿਕਲਣਾ ਇਹ ਕੋਈ ਨਵੀਂ ਗੱਲ ਨਹੀਂ ਆ। ਅੱਜ ਮੈਂ ਨਾ ਇੱਕ ਰਿਪੋਰਟ ਪੜ੍ਹਦਾ ਸੀਗਾ, ਉੱਨੀ ਸੌ ਅੱਸੀ ਦੇ ਵਿੱਚ ਵੀ ਅੱਜ ਵਾਲੇ ਹਾਲਾਤ ਪੈਦਾ ਹੋਏ ਸੀ। ਉਦੋਂ ਸੀਗੇ ਜੀ ਜਗਦੇਵ ਸਿੰਘ ਤਲਵੰਡੀ ਹੋਰੀ ਤੇ ਅਕਾਲੀ ਦਲ ਦੇ ਪ੍ਰਧਾਨ, ਪਰ ਉਦੋਂ ਬਗਾਵਤ ਹੋ ਗਈ ਵੀ ਭਾਈ ਅਸੀਂ ਉਹਨਾਂ ਦੀ ਪ੍ਰਧਾਨਗੀ ਨੂੰ ਨਹੀਂ ਕਬੂਲ ਕਰਦੇ, ਤੇ ਫਿਰ ਉਹਦੇ ਵਿੱਚੋਂ ਇੱਕ ਅਕਾਲੀ ਦਲ ਲੌਂਗੋਵਾਲ ਨਿਕਲਿਆ। ਲੌਂਗੋਵਾਲ ਦਲ ਨੇ ਲੋਕਾਂ ਦੇ ਵਿੱਚ ਆਪਦਾ ਭਰੋਸਾ ਬਣਾ ਲਿਆ ਤੇ ਜਦੋਂ ਪਤਾ ਲੱਗਾ ਜੀ ਤਲਵੰਡੀ ਗਰੁੱਪ ਨੂੰ ਵੀ ਭਾਈ ਇਹ ਤਾਂ ਫਿਰ ਇਧਰਲੇ ਪਾਸੇ ਨੂੰ ਲੋਕਾਂ ਦਾ ਉਲਾਰ ਜ਼ਿਆਦਾ, ਤੇ ਫਿਰ ਉਹਨਾਂ ਨੇ ਆਪਣੇ ਆਪ ਨੂੰ ਵਿੱਚ ਮਰਜ ਕਰ ਲਿਆ ਸੀ, ਲੌਂਗੋਵਾਲ ਗਰੁੱਪ ਦੇ ਵਿੱਚੋਂ ਆ ਕੇ ਮਿਲ ਗਏ।
ਕੀ ਇਤਿਹਾਸ ਉਹ ਦੌਰ ਨੂੰ ਦੁਹਰਾਊਗਾ? ਹੁਣ ਕੋਈ ਕਿਸੇ ਦੇ ਵਿੱਚ ਮਰਜ ਹੋਊਗਾ ਕਿ ਨਹੀਂ ਹੋਊਗਾ, ਹੁਣ ਸਵਾਲ ਇਹ ਪੈਦਾ ਹੁੰਦਾ। ਅਗਲੀ ਗੱਲ ਇਹ ਆ ਵੀ ਹੁਣ ਇਹ ਲੰਮੀ ਪ੍ਰਕਿਰਿਆ, ਇਹ ਕੋਈ ਛੋਟੀ ਗੱਲ ਨਹੀਂ ਹੋਣੀ, ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਹੋਰੀ ਕਹਿੰਦੇ ਜੀ ਅਸੀਂ ਚੋਣ ਨਿਸ਼ਾਨ ਵੀ ਲੈ ਲੈਣਾ, ਅਸੀਂ ਦਫ਼ਤਰ ਵੀ ਲੈ ਲੈਣਾ, ਅਸੀਂ ਸਭ ਕੁਝ ਲੈ ਲੈਣਾ, ਉਹ ਇਉਂ ਨਹੀਂ ਮਿਲਣਾਗਾ। ਇਹ ਚਲੋ ਆਪਾਂ ਉਦਾਰਵਾਦੀ ਹੋ ਕੇ ਭੈਣਾਂ ਵੀਰ ਗੱਲਾਂ ਕਹੀ ਜਾਂਦੇ, ਹੁਣ ਪਟਾਕਾ ਪੈ ਗਿਆ, ਹੁਣ ਗਿਆਨੀ ਹਰਪ੍ਰੀਤ ਸਿੰਘ ਹੀ ਐਂ ਕਰਨਗੇ, ਇਹ ਪੰਜ ਮੈਂਬਰੀ ਕਮੇਟੀ ਵਾਲਾ ਦਲ ਇਉਂ ਕਰ ਦੂਗਾ। ਇਹ ਲੰਮੀ ਚੌੜੀ ਕਾਨੂੰਨੀ ਪ੍ਰਕਿਰਿਆ ਦਾ ਹਿੱਸਾ। ਅੱਜ ਡਾਕਟਰ ਦਲਜੀਤ ਸਿੰਘ ਚੀਮਾ ਨੇ ਕਿਹਾ ਜੀ ਕਿ ਅਸੀਂ ਸੰਵਿਧਾਨ ਜਿਹੜਾ ਉਹਦੇ ਇੱਕ ਪੈਸਾ ਵੀ ਉਰੇ ਪਰੇ ਨਹੀਂ ਹੋਏ ਕਦੇ, ਸੰਵਿਧਾਨ ਆ ਜਿਹੜਾ ਉਹ ਚੋਣ ਕਮਿਸ਼ਨ ਦੇ ਕੋਲੇ ਜਮ੍ਹਾਂ ਤੇ ਪਾਰਟੀ ਪਹਿਲਾਂ ਰਜਿਸਟਰਡ ਆ। ਇਉਂ ਤਾਂ ਕੱਲ੍ਹ ਨੂੰ ਬੰਦੇ ਉੱਠ ਕੇ ਸੌ ਪੰਜਾਹ ਫੇਰ ਕਹਿਣਗੇ ਜੀ ਸਾਡਾ ਅਕਾਲੀ ਦਲ ਨਵਾਂ ਹੈਗਾ, ਹੁਣ ਇਹਨੂੰ ਰਜਿਸਟਰਡ ਕਰੋ, ਤੇ ਜਿਹੜੇ ਪਹਿਲੇ ਆ ਉਹਨਾਂ ਦੀ ਰਜਿਸਟ੍ਰੇਸ਼ਨ ਭੰਗ ਥੋੜ੍ਹੀ ਹੋ ਸਕਦੀ ਆ। ਉਹ ਕਹਿੰਦੇ ਵੀ ਹੁਣ ਕਾਨੂੰਨੀ ਪ੍ਰਕਿਰਿਆ ਦੇ ਵਿੱਚ ਆਓ ਤੇ ਕਾਨੂੰਨ ਦੇ ਮੁਤਾਬਕ ਆਪਾਂ ਚੱਲ ਕੇ ਵੇਹਨੇ ਆ।
ਪਰ ਜਿਹੜੇ ਹਰਪ੍ਰੀਤ ਸਿੰਘ ਬਾਗੀ ਦੇ ਬਾਕੀ ਦੇ ਅਕਾਲੀ ਨੇ, ਉਹ ਵੀ ਤਾਂ ਅਕਾਲੀ ਦਲ ਦੇ ਹੀ ਮੈਂਬਰ ਨੇ, ਸੰਵਿਧਾਨ ਦੇ ਵਿੱਚ ਤਾਂ ਉਹਨਾਂ ਦਾ ਹੱਕ ਵੀ ਹੈਗਾ।
ਬਿਲਕੁਲ ਜੀ ਅਕਾਲੀ ਬਿਲਕੁਲ ਜੀ ਹੈਗਾ, ਪਰ ਗੱਲ ਇਹ ਜੀ ਕਿ ਇਹਨਾਂ ਨੇ ਅਕਾਲੀ ਦਲ ਨੇ ਆਪਦਾ ਪ੍ਰਧਾਨ ਬਣਾ ਕੇ ਪ੍ਰਕਿਰਿਆ ਦੇ ਮੁਤਾਬਕ ਦਸ ਦਸ ਰੁਪਈਏ ਦੀ ਪਰਚੀ ਕੱਟ ਕੇ ਇਹਨਾਂ ਨੇ ਸਾਰੀ ਸੂਚੀ, ਇਹਨਾਂ ਨੇ ਸਾਰਾ ਜਿਹੜਾ ਜੋ ਤਾਮਜਾਮ ਕਰਨਾ ਹੁੰਦਾ ਇਹ ਪਹਿਲਾਂ ਹੀ ਜਮ੍ਹਾਂ ਕਰਵਾਇਆ ਹੋਇਆ। ਹੁਣ ਜੇ ਮੰਨ ਲਓ ਉਹਦੇ ਵਿੱਚੋਂ ਵੀ ਉੱਠ ਕੇ ਬੰਦਾ ਕਹੇ ਜੀ ਕਿ ਹੁਣ ਮੇਰਾ ਅਕਾਲੀ ਦਲ ਵੱਖਰਾ, ਮੈਂ ਉਹਨਾਂ ਦੇ ਅਕਾਲੀ ਦਲ ਦੇ ਨਾਲ ਸਹਿਮਤ ਨਹੀਂ, ਸਹਿਮਤੀ ਅਸਹਿਮਤੀ ਹੋਣੀ ਇੱਕ ਪਾਸੇ ਆ, ਪਰ ਮੈਨੂੰ ਲੱਗਦਾ ਜੀ ਆਉਂਦੇ ਸਮੇਂ ਦੇ ਵਿੱਚ ਬੀਜੇਪੀ ਦੇ ਦੋਹੇ ਹੱਥੀ ਲੱਡੂ ਹੋਣਗੇ। ਜੇ ਤਾਂ ਉਹ ਚਾਹਣਗੇ ਤਾਂ ਸੁਖਬੀਰ ਦੇ ਧੜੇ ਦੇ ਨਾਲ ਮਿਲ ਲੈਣਗੇ, ਜੇ ਉਹਨਾਂ ਨੂੰ ਨਹੀਂ ਚਾਹਣਗੇ ਤੇ ਫਿਰ ਇਹਨਾਂ ਦੇ ਧੜੇ ਨਾਲ ਮਿਲ ਲੈਣਗੇ। ਸੋ ਮੇਰਾ ਖਿਆਲ ਹੈ ਵੀ ਹਾਲੇ ਕਿਸੇ ਨੂੰ ਵੀ ਕਿਸੇ ਦੇ ਬਾਰੇ ਉਲਾਰਵਾਦੀ ਨਹੀਂ ਹੋਣਾ ਚਾਹੀਦਾ, ਸਮੇਂ ਨੇ ਬੜਾ ਕੁਝ ਬਿਆਨ ਕਰਦਾ ਹੈ।
ਅੱਛਾ, ਭਾਰਤ ਦੀ ਸਰਕਾਰ ਦੀ ਪਾਕਿਸਤਾਨ ਦੀ ਸਰਕਾਰ ਨਾਲ ਬਣਦੀ ਨਹੀਂ, ਪਰ ਸਾਡੇ ਪੰਜਾਬ ਦੇ ਦਰਿਆ ਸਾਂਝੇ ਆ। ਕਹਿੰਦੇ ਦਰਿਆ 'ਚ ਪਾਣੀ ਜ਼ਿਆਦਾ ਆ ਗਿਆ, ਹੜੱਲੂ ਆ ਗਿਆ, ਹੜ੍ਹ ਕੇ ਲੋਕ ਪਾਕਿਸਤਾਨ ਚਲੇ ਗਏ ਸੀ, ਵਿੱਚ ਜਾ ਵੜੇ।
ਬਿਲਕੁਲ ਜੀ ਬਿਲਕੁਲ ਚਲੇ ਜਾਣਾ ਸੀ। ਜਿਸ ਤਰੀਕੇ ਦੇ ਨਾਲ ਉੱਥੇ ਇੱਕਦਮ ਪਾਣੀ ਦਾ ਵਹਾਅ ਤੇਜ਼ ਹੋਇਆ ਤੇ ਜਿਵੇਂ ਲੋਕ ਡੁੱਬਣ ਲੱਗ ਪਏ ਸੀਗੇ, ਉਸ ਤਰੀਕੇ ਦੀ ਜਾਣਕਾਰੀ ਹੈਗੀ ਆ। ਇੱਥੇ ਜੀ ਫਿਰੋਜ਼ਪੁਰ ਦੇ ਵੱਲੋਂ ਖਬਰ ਆਈ ਹੈ, ਕਸਬਾ ਹੈਗਾ ਜੀ ਮਮਦੋਟ, ਪਿੰਡ ਹੈਗਾ ਗਜਨੀ ਵਾਲਾ। ਗਜਨੀ ਵਾਲਾ ਪਿੰਡ ਇਹ ਸਰਹੱਦੀ ਪਿੰਡ ਆ ਤੇ ਕਿਸ਼ਤੀ ਦੇ ਵਿੱਚ ਲਗਭਗ ਪੰਜਾਹ ਲੋਕ ਸਵਾਰ ਆ। ਇਹ ਜੀ ਪਰਲੇ ਪਾਰ ਜਾ ਕੇ ਦਰਿਆ ਨੂੰ ਪਾਰ ਕਰਕੇ ਖੇਤੀਬਾੜੀ ਕਰਦੇ ਆ, ਪਰ ਜਦੋਂ ਇਹ ਜਾਂਦੇ ਸੀਗੇ ਤੇ ਉਸ ਵੇਲੇ ਪਾਣੀ ਦਾ ਵਹਾਅ ਬਹੁਤ ਤੇਜ਼ ਹੋ ਗਿਆ ਤੇ ਕਹਿੰਦੇ ਜੀ ਇਹ ਰੁੜ ਚੱਲੇ ਸੀਗੇ ਸਾਰੇ। ਇਹ ਹੋ ਸਕਦਾ ਪਰਲੇ ਪਾਰ ਵੀ ਜਾ ਸਕਦੇ ਸੀਗੇ, ਪਰ ਬਾਅਦ ਦੇ ਵਿੱਚ ਲੋਕਾਂ ਨੇ ਹੋਰ ਕਿਸ਼ਤੀਆਂ ਲਾ ਕੇ ਬੜੀ ਮੁਸ਼ਕਲ ਦੇ ਨਾਲ ਇਹਨਾਂ ਨੂੰ ਬਚਾਇਆ। ਉਹਦਾ ਮੌਸਮ ਵਿਭਾਗ ਦੀ ਰਿਪੋਰਟ ਇਹ ਆ ਵੀ ਆਉਂਦੇ ਅਠਤਾਲੀ ਘੰਟੇ ਦੇ ਵਿੱਚ ਪੰਜਾਬ ਦੇ ਵਿੱਚ ਜ਼ਬਰਦਸਤ ਮੀਂਹ ਪੈ ਸਕਦਾ। ਜਿਹੜੇ ਦਰਿਆਵਾਂ ਦੇ ਕੰਢਿਆਂ ਦੇ ਉੱਤੇ ਪਿੰਡ ਵਸੇ ਆ ਉਹਨਾਂ ਨੂੰ ਚੁਕੰਨੇ ਰਹਿਣ ਵਾਸਤੇ ਕਿਹਾ ਗਿਆ ਜੀ।
ਟਹਿਣਾ ਜੀ, ਪੰਦਰਾਂ ਅਗਸਤ ਦਾ ਦਿਨ ਸ਼ੁਭ ਦਿਨ ਹੈ, ਉਸ ਦਿਨ ਜਸ਼ਨ ਮਨਾਏ ਜਾਣੇ ਆਜ਼ਾਦੀ ਦੇ। ਕਹਿੰਦੇ ਚੱਪੇ ਚੱਪੇ ਤੇ ਪੁਲਿਸ ਖੜੀ ਆ, ਪਹਿਰੇ ਸਖਤ ਕਰ ਦਿੱਤੇ ਗਏ, ਖਤਰਾ ਕੋਈ?
ਬਿਲਕੁਲ ਬਿਲਕੁਲ ਜੀ ਬਿਲਕੁਲ। ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਆਪਾਂ ਜਾਣਦੇ ਕਿ ਇਸ ਤੋਂ ਪਹਿਲਾਂ ਵੀ ਕਈ ਤਰ੍ਹਾਂ ਦੀਆਂ ਧਮਕੀਆਂ ਦਿੱਤੀਆਂ ਗਈਆਂ, ਪਿਛਲੇ ਦਿਨੀ ਵੀ ਇੱਕ ਧਮਕੀ ਆਈ ਸੀ। ਸੋ ਉਹਦੇ ਮੱਦੇਨਜ਼ਰ ਪੰਜਾਬ ਦੇ ਵਿੱਚ ਪੰਦਰਾਂ ਅਗਸਤ ਦੇ ਮੱਦੇਨਜ਼ਰ ਤੇ ਇਸ ਵੇਲੇ ਚੱਪੇ ਚੱਪੇ ਦੇ ਉੱਤੇ ਪੁਲਿਸ ਆ ਜਿਹੜੀ ਉਹ ਚੈਕਿੰਗ ਕਰ ਰਹੀ ਆ। ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਫਰੀਦਕੋਟ ਦੇ ਵਿੱਚ ਤਿਰੰਗਾ ਲਹਿਰਾਉਣਾ ਤੇ ਗੁਰਮੀਤ ਸਿੰਘ ਖੁੱਡੀਆਂ ਸਾਹਿਬ ਨੇ ਮੋਹਾਲੀ ਦੇ ਵਿੱਚ, ਇਵੇਂ ਹੀ ਪੰਜਾਬ ਦੇ ਹੋਰ ਵੱਖ-ਵੱਖ ਮੰਤਰੀਆਂ ਨੇ ਵੱਖ-ਵੱਖ ਥਾਵਾਂ ਤੇ ਤਿਰੰਗਾ ਲਹਿਰਾਉਣਾ। ਸੋ ਦਿਨ ਦੇ ਵੇਲੇ ਵੀ ਤੇ ਰਾਤ ਦੇ ਵੇਲੇ ਵੀ ਗੱਡੀਆਂ ਰੋਕ-ਰੋਕ ਕੇ ਬੰਦੇ ਦੇ ਬਾਰੇ ਜਾਣਕਾਰੀ ਲੈ ਲੈ ਕੇ, ਡਿੱਗੀਆਂ ਫਰੋਲ ਫਰੋਲ ਕੇ ਇਸ ਤਰੀਕੇ ਦੇ ਨਾਲ ਛਾਣਬੀਣ ਕਰਕੇ ਅੱਗੇ ਜਾਣ ਦਿੱਤਾ ਜਾਂਦਾ ਜੀ।
ਪੰਜਾਬ ਦੇ ਵਿੱਚ ਦੋ ਅਕਾਲੀ ਦਲ ਬਣਨੇ, ਕਹਿੰਦੇ ਇਹ ਸ਼ੁਭ ਸ਼ਗਨ ਨਹੀਂ ਹੈ। ਕੌਣ ਕਹਿੰਦਾ ਇਹ ਗੱਲ?
ਇਹ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਨੇ ਕਹੀ ਹੈ ਗੱਲ। ਉਹ ਕਹਿੰਦੇ ਵੀ ਦੇਖੋ, ਚੁੱਲ੍ਹੇ ਸਮੇਟਣ ਦੀ ਗੱਲ ਕਰਨ ਵਾਲੇ ਬੰਦੇ ਉਹ ਹੁਣ ਆਪਦਾ ਅਕਾਲੀ ਦਲ ਬਣਾ ਕੇ ਬਹਿ ਗਏ। ਉਹ ਕਹਿੰਦੇ ਜੀ ਸਾਨੂੰ ਤਾਂ ਇਸ ਗੱਲ ਦੀ ਸਮਝ ਨਹੀਂ ਆਉਂਦੀ ਵੀ ਇਹ ਚੁੱਲ੍ਹਾ ਸਮੇਟਣ ਵਾਲੀ ਗੱਲ ਕਰਨੀ ਸੀ ਕਿ ਆਪਾਂ ਨਵਾਂ ਅਕਾਲੀ ਦਲ ਬਣਾਉਣ ਵਾਲੀ ਗੱਲ ਕਰਨੀ ਸੀ। ਉਹ ਕਹਿੰਦੇ ਜੀ ਹੁਣ ਤਾਂ ਸਾਨੂੰ ਇਸ ਗੱਲ ਦਾ ਅਹਿਸਾਸ ਹੋ ਗਿਆ ਵੀ ਇਹ ਸਾਰਾ ਕੁਝ ਪਹਿਲਾਂ ਹੀ ਸਕ੍ਰਿਪਟ ਤਿਆਰ ਸੀਗੀ। ਉਹ ਕਹਿੰਦੇ ਵੀ ਦੇਖੋ, ਕੌਮ ਦੇ ਲਈ ਇਹ ਬੜੀ ਨੁਕਸਾਨ ਵਾਲੀ ਗੱਲ ਆ ਵੀ ਆਪਾਂ ਕੋਈ ਨਵੀਂ ਗੱਲ ਕਰ ਲਈਏ। ਉਹ ਕਹਿੰਦੇ ਜੀ ਹੁਣ ਸਾਰੀ ਗੱਲ ਕਲੀਅਰ ਹੋ ਜਾਣੀ ਆ ਵੀ ਭਾਈ ਕਿਹੜੇ ਬੰਦੇ ਦੇ ਪਿੱਛੇ ਕੌਣ ਖੜਾ। ਉਹ ਕਹਿੰਦੇ ਜੀ ਗਿਆਨੀ ਹਰਪ੍ਰੀਤ ਸਿੰਘ ਹੋਰੀ ਜਿਸ ਤਰੀਕੇ ਦੀਆਂ ਤਕਰੀਰਾਂ ਦੇ ਰਹੇ ਆ, ਜਿਸ ਤਰੀਕੇ ਦੀ ਗੱਲਬਾਤ ਕਰ ਰਹੇ ਆ, ਉਹਦੇ ਤੋਂ ਪਤਾ ਲੱਗਦਾ ਵੀ ਇਹਨਾਂ ਦੇ ਪਿੱਛੇ ਕੌਣ ਖੜਾ। ਉਹ ਕਹਿੰਦੇ ਜੀ ਆਉਂਦੇ ਸਮੇਂ ਨੇ ਸਾਰਾ ਕੁਝ ਤੈਅ ਕਰ ਦੇਣਾ, ਪਰ ਉਹ ਕਹਿੰਦੇ ਜੀ ਮਾੜਾ ਹੋਇਆ, ਇਹ ਦੁਖਦਾਈ ਹੋਇਆ, ਇਹ ਨਹੀਂ ਸੀ ਹੋਣਾ ਚਾਹੀਦਾ ਜਿਹੜਾ ਕੁਝ ਹੋ ਗਿਆ ਜੀ।
ਚੀਫ ਮਿਨਿਸਟਰ ਪੰਜਾਬ ਭਗਵੰਤ ਸਿੰਘ ਮਾਨ ਦੀ ਇੱਕ ਗੱਲ ਮੈਨੂੰ ਪਾਇਦਾਰ ਲੱਗੀ ਆ, ਜਦੋਂ ਉਹਨਾਂ ਨੇ ਕਿਹਾ ਸੀ, ਕਹਿੰਦੇ ਕਿ ਐਤਕੀ ਬਿਕਰਮ ਮਜੀਠੀਆ ਨੂੰ ਅਸੀਂ ਪੱਕੇ ਪੈਰੀਂ ਹੱਥ ਪਾਇਆ। ਲੱਗਦਾ ਇਸੇ ਤਰ੍ਹਾਂ ਹੀ ਆ। ਹੁਣ ਅਦਾਲਤ 'ਚੋਂ ਕੀ ਹੋਇਆ?
ਦੇਖੋ ਜੀ, ਜਿਹੜੀ ਤਾਂ ਅੱਜ ਤੱਕ ਦੀ ਰਿਪੋਰਟ ਆ ਉਹਦੇ ਮੁਤਾਬਕ ਤਾਂ ਭਗਵੰਤ ਮਾਨ ਸਾਹਿਬ ਨੇ ਸਹੀ ਹੀ ਗੱਲ ਕਹੀ ਸੀ, ਕਿਉਂਕਿ ਹਾਲੇ ਤੱਕ ਬਿਕਰਮ ਮਜੀਠੀਆ ਦੀ ਜ਼ਮਾਨਤ ਨਹੀਂ ਹੋਈ, ਬਿਕਰਮ ਮਜੀਠੀਆ ਦੀ ਬੈਰਕ ਵੀ ਨਹੀਂ ਬਦਲੀ। ਦੋ ਗੱਲਾਂ ਹੀ ਆਪਾਂ ਮੁੱਖ ਰੱਖਦੇ ਆ ਨਾ ਹੁਣ ਵੀ ਇੱਕ ਤਾਂ ਚਲੋ ਜੀ ਜ਼ਮਾਨਤ ਮਿਲੇ ਜਾਂ ਦੂਜੀ ਜਿਹੜੀ ਬੈਰਕ ਵਾਲੀ ਗੱਲ ਆ ਉਹ ਮੁਕੰਮਲ ਹੋਵੇ। ਦੋਵਾਂ ਦੇ ਵਿੱਚੋਂ ਕੁਝ ਵੀ ਨਹੀਂ ਹੋਇਆ। ਸੋ ਅੱਜ ਵੀ ਲਗਭਗ ਡੇਢ ਘੰਟਾ ਦੋਵਾਂ ਧਿਰਾਂ ਦੇ ਵੱਲੋਂ ਬਹਿਸ ਕੀਤੀ ਗਈ ਆ, ਬਚਾਅ ਪੱਖ ਦੇ ਵਕੀਲਾਂ ਵੱਲੋਂ ਤੇ ਸਰਕਾਰੀ ਵਕੀਲਾਂ ਦੇ ਵੱਲੋਂ ਆਪੋ ਆਪਣੇ ਦਾਅਵੇ ਪੇਸ਼ ਕੀਤੇ ਗਏ ਮੋਹਾਲੀ ਅਦਾਲਤ ਦੇ ਵਿੱਚ, ਤੇ ਹੁਣ ਇਹ ਸੁਣਵਾਈ ਪਾ ਦਿੱਤੀ ਗਈ ਹੈ ਜ਼ਮਾਨਤ ਵਾਲੀ ਤੇਰਾਂ ਅਗਸਤ ਦੇ ਉੱਤੇ, ਯਾਨੀ ਕਿ ਭਲਕ ਦੇ ਉੱਤੇ। ਤੇ ਜਿਹੜੀ ਬੈਰਕ ਬਦਲਣ ਵਾਲੀ ਮੰਗ ਆ ਇਹਦੇ ਉੱਤੇ ਸੁਣਵਾਈ ਹੋਊਗੀ ਜੀ ਇੱਕੀ ਅਗਸਤ ਨੂੰ।
ਇੱਕੀ ਤਰੀਕ ਨੂੰ। ਅੱਛਾ ਜੀ। ਰਣਜੀਤ ਸਿੰਘ ਗਿੱਲ ਦਾ ਕੀ ਕੇਸ ਹੈ ਜੀ?
ਇਹ ਜੀ ਪਿਛਲੇ ਦਿਨੀ ਆਪਾਂ ਵੀ ਖਬਰ ਸਾਂਝੀ ਕੀਤੀ ਸੀਗੀ, ਇਹ ਬੜੀ ਮਹੱਤਵਪੂਰਨ ਜਾਣਕਾਰੀ ਸੀ ਉਸ ਵੇਲੇ ਵੀ ਕਿ ਰਣਜੀਤ ਸਿੰਘ ਗਿੱਲ ਨੇ ਦੋ ਵਾਰ ਅਕਾਲੀ ਦਲ ਦੀ ਟਿਕਟ ਦੇ ਉੱਤੇ ਚੋਣ ਲੜੀ, ਸੁਖਬੀਰ ਬਾਦਲ ਦੇ ਬੜੇ ਨੇੜਲਿਆਂ ਦੇ ਵਿੱਚੋਂ ਇੱਕ ਰਹੇ ਆ।
ਪਰ ਉਹਨਾਂ ਨੇ ਕੁਝ ਕੁ ਹਫ਼ਤੇ ਪਹਿਲਾਂ ਅਕਾਲੀ ਦਲ ਨੂੰ ਅਸਤੀਫਾ ਦਿੱਤਾ ਤੇ ਫਿਰ ਆਸ ਬੱਝ ਗਈ ਜੀ ਆਮ ਆਦਮੀ ਪਾਰਟੀ 'ਚ ਆ ਰਹੇ ਆ। ਆਮ ਆਦਮੀ ਪਾਰਟੀ ਦੇ ਵਿੱਚ ਨਹੀਂ ਗਏ ਤੇ ਬੀਜੇਪੀ 'ਚ ਚਲੇ ਗਏ। ਬੀਜੇਪੀ ਦੇ ਵਿੱਚ ਗਏ ਆ ਨਾਇਬ ਸਿੰਘ ਸੈਣੀ ਦੇ ਘਰ ਦੇ ਵਿੱਚ ਜਾ ਕੇ, ਹਰਿਆਣੇ ਦੇ ਮੁੱਖ ਮੰਤਰੀ ਦੀ ਹਾਜ਼ਰੀ ਦੇ ਵਿੱਚ। ਜਦੋਂ ਇਹ ਉਧਰ ਗਏ ਤਾਂ ਬਾਰਾਂ ਘੰਟਿਆਂ ਦੇ ਵਿੱਚ ਵਿੱਚ ਵਿਜੀਲੈਂਸ ਨੇ ਇਹਨਾਂ ਦੇ ਟਿਕਾਣਿਆਂ ਤੇ ਛਾਪਾ ਮਾਰਤਾ। ਫਿਰ ਬੀਜੇਪੀ ਦੇ ਨੇਤਾਵਾਂ ਨੇ ਵੀ ਗੱਲ ਕਹੀ ਸੀ ਕਿ ਭਾਈ ਜੇਕਰ ਸਾਡੇ ਵੱਲ ਬੰਦਾ ਆਉਂਦਾ ਤੇ ਉਸ ਤੋਂ ਬਾਅਦ ਭਾਈ ਇਹ ਛਾਪੇਮਾਰੀ ਜਾਣਬੁੱਝ ਕੇ ਕਰਦੇ ਆ। ਹੁਣ ਪਤਾ ਲੱਗਾ ਜੀ ਇਹਨਾਂ ਨੇ ਅਦਾਲਤ ਦਾ ਦਰਵਾਜ਼ਾ ਖੜਕਾਇਆ ਸੀ ਤੇ ਅਦਾਲਤ ਨੇ ਇਹ ਗੱਲ ਕਹੀ ਆ ਕਿ ਆਉਂਦੇ ਸੋਮਵਾਰ ਤੱਕ ਇਹਨਾਂ ਦੀ ਗ੍ਰਿਫਤਾਰੀ ਨਾ ਕੀਤੀ ਜਾਵੇ, ਯਾਨੀ ਕਿ ਆਉਂਦੇ ਸੋਮਵਾਰ ਤੱਕ ਦੇ ਲਈ ਇਹਨਾਂ ਨੂੰ ਰਾਹਤ ਮਿਲੀ ਹੈ ਤੇ ਉਸ ਤੋਂ ਬਾਅਦ ਵੇਖਦੇ ਕੀ ਬਣਦਾ ਜੀ।
ਸ਼੍ਰੋਮਣੀ ਅਕਾਲੀ ਦਲ ਹਰਪ੍ਰੀਤ ਸਿੰਘ ਬਾਗੀ ਤਾਂ ਸ਼੍ਰੋਮਣੀ ਅਕਾਲੀ ਦਲ ਬਾਦਲ, ਕਿਹੜੀ ਅਕਾਲੀ ਦਲ ਨੇ ਬਣਾਏ ਨੇ ਜੀ ਤਿੰਨ ਵਾਈਸ ਪ੍ਰੈਜ਼ੀਡੈਂਟ? ਔਰ ਪ੍ਰੈਜ਼ੀਡੈਂਟ ਬਣਾਏ ਨੇ ਤੇ ਬਾਕੀ ਵਾਈਸ ਪ੍ਰੈਜ਼ੀਡੈਂਟ ਕਿੰਨੇ ਬਣਾਏ ਆ?
ਹਾਂ ਬਿਲਕੁਲ ਜੀ, ਇਹ ਸੁਖਬੀਰ ਸਿੰਘ ਬਾਦਲ ਹੋਰਾਂ ਵਾਲੇ ਅਕਾਲੀ ਦਲ ਦੇ ਵੱਲੋਂ ਇਹ ਕੀਤੀ ਗਈ ਹੈ ਜੀ ਪ੍ਰਕਿਰਿਆ। ਤੇ ਪਤਾ ਲੱਗਾ ਜੀ ਉਹਨਾਂ ਨੇ ਤਿੰਨ ਅੱਜ ਵੱਖ-ਵੱਖ ਥਾਵਾਂ ਦੇ ਉੱਤੇ ਪ੍ਰਧਾਨ ਬਣਾਏ ਆ ਤੇ ਉਹਨਾਂ ਨੇ ਕਾਫੀ ਵੱਡੀ ਗਿਣਤੀ ਦੇ ਵਿੱਚ ਪਚਵੰਜਾ ਦੇ ਕਰੀਬ ਜਿਹੜੇ ਉਪ ਪ੍ਰਧਾਨ ਬਣਾਏ ਆ, ਮੀਤ ਪ੍ਰਧਾਨ ਬਣਾਏ ਆ। ਤੇ ਇਹ ਗੱਲ ਕਹੀ ਗਈ ਹੈ ਕਿ ਭਾਈ ਅਸੀਂ ਪਾਰਟੀ ਦੀ ਮਜ਼ਬੂਤੀ ਦੇ ਵਾਸਤੇ ਸਭ ਕੁਝ ਕਰ ਰਹੇ ਹਾਂ। ਗੁਰਬਚਨ ਸਿੰਘ ਬੱਬੇਹਾਲੀ ਇਹਨਾਂ ਨੂੰ ਗੁਰਦਾਸਪੁਰ ਸ਼ਹਿਰੀ ਪ੍ਰਧਾਨ ਬਣਾਇਆ ਗਿਆ, ਜਰਨੈਲ ਸਿੰਘ ਬਾਹਦ ਨੂੰ ਕਪੂਰਥਲਾ ਸ਼ਹਿਰ ਦਾ ਪ੍ਰਧਾਨ ਤੇ ਖਾਨਮੁਖ ਭਾਰਤੀ ਨੂੰ ਮੋਗਾ ਸ਼ਹਿਰ ਦਾ ਪ੍ਰਧਾਨ ਬਣਾਇਆ ਗਿਆ। ਦੂਜੀ ਗੱਲ ਇਹ ਜਿਹੜੇ ਮੀਤ ਪ੍ਰਧਾਨ ਬਣਾਏ ਗਏ ਆ ਤੇ ਉਹਦੇ ਵਿੱਚ ਜਗਦੇਵ ਸਿੰਘ ਬੋਪਾਰਾਏ, ਸੰਜੀਵ ਤਲਵਾਰ, ਸੰਜੀਵ ਕੁਮਾਰ ਸ਼ੋਰੀ, ਜੋਧ ਸਿੰਘ ਸਮਰਾ, ਬਲਜੀਤ ਸਿੰਘ ਜਲਾਲ ਉਸਮਾ, ਗੁਰਿੰਦਰਪਾਲ ਸਿੰਘ ਲਾਲੀ ਰਣੀਕੇ, ਹਰਿੰਦਰ ਸਿੰਘ ਤੇ ਹੋਰ ਬਹੁਤ ਸਾਰੇ ਨਾਂ ਹੈਗੇ ਆ। ਸੋ ਇਸ ਤਰੀਕੇ ਦੀਆਂ ਇਹਨਾਂ ਦੇ ਵੱਲੋਂ ਨਿਯੁਕਤੀਆਂ ਕੀਤੀਆਂ ਗਈਆਂ।
ਇਹ ਪਚਵੰਜਾ ਤਾਂ ਬਣਾਉਣੇ ਪਏ ਆ ਵੀ ਜਿਹਨੂੰ ਅਹੁਦਾ ਨਹੀਂ ਦਿੰਦੇ ਉਹ ਦੂਜੇ ਪਾਸੇ ਆਲੀ ਉਹਨਾਂ ਵੱਲ ਭੱਜਦਾ ਹੋਣਾ।
ਨਹੀਂ ਹੋ ਸਕਦਾ ਜੀ ਇਹ ਵੀ ਕਾਰਨ ਹੋਵੇ। ਵੈਸੇ ਵੀ ਜਿਹੜੇ ਹੁਣ ਰੁੱਸੇ ਆ ਉਹਨਾਂ ਨੂੰ ਇਹ ਮੁੱਖ ਧਾਰਾ ਦੇ ਵਿੱਚ ਲੈ ਕੇ ਆਉਣਗੇ, ਉਹਨਾਂ ਨੂੰ ਨਾਲ ਲੈ ਕੇ ਤੁਰਨਗੇ ਜੀ ਹੁਣ।
ਤੇ ਬਾਕੀ ਬੱਸ ਡਰਾਈਵਰ ਦੀ ਕੀ ਖਬਰ ਆਈ ਹੈ ਜੀ ਇੱਕ ਬੱਸ ਡਰਾਈਵਰ ਬਾਰੇ 'ਚ?
ਇਹ ਤਾਂ ਬੜੀ ਮਾੜੀ ਖਬਰ ਹੈ ਜੀ। ਦੇਖੋ ਅਣਗਹਿਲੀ ਦੇ ਨਾਲ ਨਾ ਦੂਜਿਆਂ ਦੀ ਜ਼ਿੰਦਗੀ ਹੈ ਜਿਹੜੀ ਉਹ ਬਰਬਾਦ ਕਰ ਦਿੰਦੇ ਆ ਕਈ ਲੋਕ। ਆ ਵੀ ਜਿਹੜੀ ਖਬਰ ਆਈ ਆ ਬਠਿੰਡੇ ਦੇ ਵੱਲੋਂ ਆਈ ਆ। ਇੱਥੇ ਪਤਾ ਬਠਿੰਡੇ ਤੋਂ ਚੰਡੀਗੜ੍ਹ ਜਾਣ ਵਾਲੀ ਪੀ ਆਰ ਟੀ ਸੀ ਦੀ ਬੱਸ ਆ ਤੇ ਡਰਾਈਵਰ ਆ ਜਿਹੜਾ ਉਹ ਨਾਲ ਨਾਲ ਤਾਂ ਮੋਬਾਈਲ ਦੇ ਉੱਤੇ ਰੀਲਾਂ ਦੇਖ ਰਿਹਾ ਤੇ ਨਾਲੇ ਬੱਸ ਆ ਜਿਹੜੀ ਚਲਾ ਰਿਹਾ, ਤੇ ਲੋਕਾਂ ਨੇ ਇਸ ਗੱਲ ਦੀ ਵੀਡੀਓ ਬਣਾ ਲਈ ਤੇ ਲੋਕਾਂ ਦੀ ਜ਼ਿੰਦਗੀ ਖਤਰੇ ਦੇ ਵਿੱਚ ਪੈ ਗਈ ਸੀ। ਇਹ ਜਿਹੜੀ ਵਾਇਰਲ ਵੀਡੀਓ ਇਹਨੇ ਕਿਸੇ ਨੂੰ ਕਹਿ ਕੇ ਬਈ ਬਣਵਾਈ ਆ ਕਿ ਉਹ ਤੁਰੰਤ ਵਾਇਰਲ ਹੋ ਗਈ ਹੈ ਤੇ ਹੁਣ ਪਤਾ ਲੱਗਾ ਇਹਦੇ ਉੱਤੇ ਕਾਰਵਾਈ ਹੋਈ ਆ ਤੇ ਇਹਨੂੰ ਇਸ ਰੂਟ ਤੋਂ ਹਟਾ ਦਿੱਤਾ ਗਿਆ ਤੇ ਇਹਦੇ ਖਿਲਾਫ ਵਿਭਾਗੀ ਜਾਂਚ ਸ਼ੁਰੂ ਹੋ ਗਈ ਹੈ ਜੀ। ਇਹਦਾ ਨਾਂ ਹੈਗਾ ਜੀ ਆਕਾਸ਼ ਕੁਮਾਰ, ਸੁਪਰਡੈਂਟ ਨੇ ਇਹ ਕਾਰਵਾਈ ਸ਼ੁਰੂ ਕੀਤੀ ਹੈ ਤੇ ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਅਸੀਂ ਇਸ ਡਰਾਈਵਰ ਦੇ ਉੱਤੇ ਤੇ ਬਣਦੀ ਸਰਦੀ ਜਿਹੜੀ ਕਾਰਵਾਈ ਕਰਾਂਗੇ, ਲੋਕਾਂ ਦੀ ਜ਼ਿੰਦਗੀ ਨੂੰ ਖਤਰੇ ਦੇ ਵਿੱਚ ਨਹੀਂ ਪੈਣ ਦਿਆਂਗੇ।
ਟਹਿਣਾ ਜੀ, ਭਾਦੋਂ ਚੜ੍ਹਨ ਵਾਲੀ ਆ, ਸਾਉਣ ਦਾ ਤਾਂ ਆਖਰੀ ਪੱਖ ਚੱਲ ਰਿਹਾ, ਕਿਵੇਂ ਆ ਮੌਸਮ?
ਪੰਜਾਬ ਦੇ ਵਿੱਚ ਅੱਜ ਵੀ ਕੁਝ ਕੁ ਥਾਵਾਂ ਤੇ ਕਣੀਆਂ ਪਈਆਂ, ਪਰ ਇੰਨੀਆਂ ਨਹੀਂ ਜਿਹਨਾਂ ਨੂੰ ਆਪਾਂ ਕਹਿ ਦਈਏ ਵੀ ਛਮ ਛਮ ਕਰਕੇ ਮੀਂਹ ਵਰਿਆ, ਆਹ ਹੋ ਗਿਆ, ਐਂ ਹੋ ਗਿਆ, ਇਦਾਂ ਦੀ ਗੱਲ ਨਹੀਂ ਹੋਏਗੀ। ਸੋ ਪੰਜਾਬ ਦੇ ਵਿੱਚ ਅੱਜ ਮੀਂਹ ਪੈਣ ਦੀ ਬਹੁਤ ਆਸ ਸੀ, ਉਸ ਲੈਵਲ ਦੇ ਉੱਤੇ ਮੀਂਹ ਨਹੀਂ ਪਿਆ ਤੇ ਮੌਸਮ ਵਿਭਾਗ ਨੇ ਗੱਲ ਕਹੀ ਹੈ ਕਿ ਪਰਸੋਂ ਯਾਨੀ ਕਿ ਚੌਦਾਂ ਤਰੀਕ ਨੂੰ ਭਰਵਾਂ ਮੀਂਹ ਪੈ ਸਕਦਾ। ਅੱਜ ਉਹਨਾਂ ਪੰਜਾਬ ਦੇ ਵਿੱਚ ਗਰਮੀ ਰਹੀ ਹੈ ਜੀ।
Swarn Singh Tehna ਜੀ, ਬਹੁਤ ਮਿਹਰਬਾਨੀ, ਸ਼ੁਕਰੀਆ।
ਧੰਨਵਾਦ ਜੀ, ਮਿਹਰਬਾਨੀ।